ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਫਿਰ ਇੱਕ ਲੈ ਕੇ ਆ ਗਏ ਹਾਂ gyani sant singh ji maskeen ਸਾਹਿਬ ਦੀ ਇੱਕ ਹੋਰ ਕਥਾ, ਜਿਸ ਨੂੰ ਸੁਣ ਕੇ ਤੁਹਾਨੂੰ ਇੱਕ ਚੀਜ਼ ਦੀ ਸਮਝ ਦਾ ਆਊਗੀ ਕਿ ਕਦੇ ਵੀ ਕਿਸੇ ਸਾਧੂ ਸੰਤ ਦੇ ਨਾਲ ਮਜ਼ਾਕ ਨਹੀਂ ਕਰੀਦਾ ਹੁੰਦਾ, ਜਿਹੜਾ ਕੋਈ ਪਹੁੰਚਿਆ ਹੋਇਆ ਸਾਧੂ ਸੰਤ ਹੋਵੇ। ਪਖੰਡੀਆਂ ਦੀ ਮੈਂ ਗੱਲ ਨਹੀਂ ਕਰਦਾ, ਜਿਹੜਾ ਕੋਈ ਉਸ ਅਵਸਥਾ ਨੂੰ ਪ੍ਰਾਪਤ ਹੋਵੇ ਜਿਸ ਨੂੰ ਸੰਤ ਅਵਸਥਾ ਕਹਿੰਦੇ ਆ, ਉਹਦੀ ਗੱਲ ਕਰਦਾ ਆ। ਤੇ ਕਿਸ ਤਰੀਕੇ ਦੇ ਨਾਲ ਕੁਝ ਨੌਜਵਾਨਾਂ ਨੇ ਇੱਕ ਸਾਧੂ ਦੇ ਨਾਲ ਮਜ਼ਾਕ ਕੀਤਾ ਤੇ ਉਹ ਮਜ਼ਾਕ ਮਜ਼ਾਕ ਦੇ ਵਿੱਚ ਉਹਨਾਂ ਨੂੰ ਇੰਨਾ ਜ਼ਿਆਦਾ ਉਹਦੀ ਸਜ਼ਾ ਭੁਗਤਣੀ ਪਈ ਵੀ ਉਹਨਾਂ ਦੀ ਪੂਰੀ ਦੀ ਪੂਰੀ ਕੁੱਲ ਜਿਹੜੀ ਆ ਉਹ ਨਾਸ਼ ਹੋ ਗਈ ਸੀ। ਤੇ ਆਜੋ ਆਪਾਂ gyani sant singh ji maskeen ਪਾਸੋਂ ਇਹ ਕਥਾ ਸੁਣਦੇ ਹਾਂ, ਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਸਾਧੂ ਸੰਤ ਨੂੰ ਮਜ਼ਾਕ ਨਾ ਕਰਿਓ ਜੇ, ਕਿਉਂਕਿ ਕਈ ਵਾਰੀ ਸਾਡਾ ਕੀਤਾ ਮਜ਼ਾਕ ਸਾਡੇ ਤੇ ਭਾਰੀ ਵੀ ਪੈ ਜਾਂਦਾ ਹੁੰਦਾ। ਆਜੋ ਆਪਾਂ ਸਾਰੀ ਕਥਾ ਨੂੰ ਸੁਣ।
ਅਕਸਰ ਨੌਜਵਾਨਾਂ ਦੇ ਵਿੱਚ ਇੱਕ ਮਨੋਬਿਰਤੀ ਆਉਂਦੀ ਹੈ ਠੱਠਾ ਮਸਕਰੀ ਕਰਨ ਦੀ, ਤੇ ਠੱਠਾ ਮਸਕਰੀ ਕਮਜ਼ੋਰ ਨਾਲ ਕੀਤੀ ਜਾ ਸਕਦੀ ਹੈ, ਤਾਕਤਵਰ ਨਾਲ ਨਹੀਂ। ਸ਼ਕਤੀਸ਼ਾਲੀ ਮਨੁੱਖ ਨਾਲ ਠੱਠਾ ਮਸਕਰੀ ਨਹੀਂ ਕੀਤੀ ਜਾ ਸਕਦੀ, ਮਨੁੱਖ ਨਹੀਂ ਕਰਦਾ। ਸ਼ਕਤੀਸ਼ਾਲੀ ਮਨੁੱਖ ਨਾਲ ਮਨੁੱਖ ਮਜ਼ਾਕ ਨਹੀਂ ਕਰਦਾ। ਮਜ਼ਾਕ ਲਈ ਅਗਲੇ ਨੂੰ ਛੁਟਿਆਣਾ ਪੈਂਦਾ ਜਾਂ ਅਗਲਾ ਛੋਟਾ ਹੋਵੇ ਤਾਂ ਮਜ਼ਾਕ ਹੁੰਦੀ ਹੈ, ਉਂਝ ਨਹੀਂ ਹੁੰਦੀ।
ਇਹ ਤਾਂ ਗੱਲ ਠੀਕ ਹੈ, ਕਦੀ ਵੀ ਆਪਾਂ ਮਜ਼ਾਕ ਕਰਨਾ ਹੋਵੇ ਨਾ ਤੇ ਆਪਦੇ ਤੋਂ ਜਿਹੜਾ ਛੋਟਾ, ਜਾਂ ਤਾਂ ਪੈਸੇ ਟਕੇ 'ਚ ਛੋਟਾ ਹੋਵੇ, ਜਾਂ ਫਿਰ ਤਾਕਤ 'ਚ ਛੋਟਾ ਹੋਵੇ, ਜਾਂ ਫਿਰ ਉਮਰ 'ਚ ਛੋਟਾ ਹੋਵੇ ਨਾ, ਉਹਦੇ ਨਾਲ ਹੀ ਕੀਤਾ ਜਾਂਦਾ। ਆਪਦੇ ਤੋਂ ਵੱਡੇ ਨਾਲ ਮਜ਼ਾਕ ਨਹੀਂ ਕੀਤਾ ਜਾਂਦਾ, ਉਹਦਾ ਤੇ ਮਜ਼ਾਕ ਜਰਨਾ ਪੈਂਦਾ ਆ। ਤੇ ਇਹੀ ਗੱਲ ਆ ਕਿ ਮਜ਼ਾਕ ਕਰਨ ਲਈ ਛੋਟਾ ਹੋਣਾ ਬੜਾ ਜ਼ਰੂਰੀ ਹੈ ਅਗਲੇ ਦਾ।
ਦੁਰਵਾਸ਼ਾ ਜੋ ਹੈ ਇਹਨਾਂ ਮੁੰਡਿਆਂ ਨੂੰ, ਕੌਰਵਾਂ ਦੇ ਮੁੰਡਿਆਂ ਨੂੰ, ਜਵਾਨ ਜਵਾਨੀ ਚੜ੍ਹੀ, ਇੱਕ ਦਿਨ ਠੱਠਾ ਮਸਕਰੀ ਕਰਨ ਦੀ ਸੂਝੀ। ਕਿਹਦੇ ਨਾਲ? ਦੁਰਵਾਸ਼ਾ ਨਾਲ। ਜਮਨਾ ਦੇ ਕੰਢੇ ਬੈਠਾ ਤਪ ਕਰ ਰਿਹਾ ਸੀ। ਇਹਨਾਂ ਨੇ ਇੱਕ ਨੌਜਵਾਨ ਮੁੰਡੇ ਨੂੰ, ਅਨਦਾੜੀਏ ਮੁੰਡੇ ਨੂੰ ਜਨਾਨੀਆਂ ਵਾਲੇ ਕੱਪੜੇ ਪਹਿਨਾਏ ਤੇ ਪੁੱਠੀ ਬਾਠੀ ਪੇਟ ਤੇ ਬੰਨ੍ਹ ਕੇ ਲੈ ਗਏ ਦੁਰਵਾਸ਼ਾ ਕੋਲ ਤੇ ਕਹਿਣ ਲੱਗੇ, ਇਹ ਬੱਚੀ ਸ਼ਰਮਾਂਦੀ ਹੈ, ਸਾਡੇ ਰਾਹੀਂ ਪੁੱਛਣਾ ਚਾਹੁੰਦੀ ਹੈ, ਇਹਨੂੰ ਲੜਕਾ ਹੋਵੇਗਾ ਕਿ ਲੜਕੀ? ਪਰ ਹੁਣ ਉਹ ਅੰਤਰਮੁਖੀ ਮਨੁੱਖ ਸੀ, ਰਿਸ਼ੀ ਸੀ, ਬੜੀ ਕਰੜੀ ਉਸ ਦੀ ਸਾਧਨਾ ਸੀ, ਪਰ ਕਾਲੀ ਤਬੀਅਤ ਦਾ ਜ਼ਰੂਰ ਸੀ। ਸੁਭਾਅ ਹੁੰਦਾ ਹੈ ਪਿਛਲਾ ਬਣਿਆ ਹੋਇਆ, ਇੱਕਦਮ ਆਪੇ ਤੋਂ ਬਾਹਰ ਵੀ ਹੋ ਜਾਂਦਾ ਸੀ। ਜਦ ਸਾਰਿਆਂ ਨੇ ਪੁੱਛਿਆ, ਰਿਸ਼ੀ ਜੀ, ਇਹਦੀ ਕੁੱਖ ਤੋਂ ਲੜਕੀ ਹੋਵੇਗੀ ਕਿ ਲੜਕਾ, ਦੱਸੋ ਤੁਸੀਂ।
ਤੇ ਦੁਰਵਾਸ਼ਾ ਨੇ ਦੇਖਿਆ ਤੇ ਮਜ਼ਾਕ ਪਏ ਕਰਦੇ ਨੇ, ਇਹ ਤੇ ਮੇਰੇ ਨਾਲ ਮਸਕਰੀ ਪਏ ਕਰਦੇ ਨੇ। ਇੱਕਦਮ ਜੋਸ਼ ਚ ਆਏ, ਗੁੱਸੇ ਚ ਆਏ, ਇਸ ਤੋਂ ਉਹ ਜਨਮੇਗਾ ਜਿਹੜਾ ਤੁਹਾਡੀ ਸਾਰੀ ਕੁਲ ਦਾ ਸਤਿਆਨਾਸ਼ ਕਰੇਗਾ। ਸਾਧੂ ਬੋਲੇ ਸਹਿਜ ਸੁਭਾਏ। ਇੱਕ ਦਿਨ ਇਹੀ ਨੌਜਵਾਨ ਸਾਰੇ ਦੇ ਸਾਰੇ ਜਮਨਾ ਦੇ ਕੰਢੇ ਆਣ ਕੇ ਬੈਠੇ ਨੇ। ਹਕੀਕਤ ਕੀ ਹੋਈ? ਇਹਨਾਂ ਨੇ ਕ੍ਰਿਸ਼ਨ ਜੀ ਅੱਗੇ ਪਹਿਲੇ ਫਰਿਆਦ ਕੀਤੀ, ਦੁਰਵਾਸ਼ਾ ਨੇ ਸਰਾਪ ਦਿੱਤਾ ਹੈ, ਅਸੀਂ ਯਾਦਵ, ਤੁਸੀਂ ਵੀ ਯਾਦਵ, ਕ੍ਰਿਸ਼ਨ ਜੀ ਵੀ ਯਾਦਵ ਸਨ, ਤੇ ਸਾਰੀ ਯਾਦਵਾਂ ਦੀ ਕੁਲ ਨੂੰ ਸਰਾਪ ਦਿੱਤਾ ਹੈ ਤੇ ਤੁਸੀਂ ਵੀ ਯਾਦਵ। ਕੋਈ ਉਪਰਾਲਾ ਦੱਸੋ ਹੁਣ ਕਿਵੇਂ ਬਚੇ ਸਾਡੀ ਕੁਲ। ਕ੍ਰਿਸ਼ਨ ਜੀ ਕਹਿਣ ਲੱਗੇ, ਇਸ ਬਾਟੀ ਨੂੰ ਰਗੜ ਦਿਓ, ਜਿਹੜਾ ਬੁਰਾਦਾ ਬਚੇਗਾ ਉਹ ਜਮਨਾ ਚ ਪਾਓ, ਰੋਜ਼ ਰਗੜੋ, ਰਗੜ ਰਗੜ ਕੇ ਇਸ ਨੂੰ ਖਤਮ ਕਰੋ। ਛੋਟਾ ਜਿਹਾ ਹਿੱਸਾ ਲੋਹੇ ਦਾ ਟੁਕੜਾ ਬਚ ਗਿਆ ਸੀ, ਉਹ ਉਹਨਾਂ ਨੌਜਵਾਨਾਂ ਨੇ ਜਮਨਾ 'ਚ ਸੁੱਟ ਦਿੱਤਾ। ਉਹਨੂੰ ਇੱਕ ਮੱਛੀ ਨਿਗਲ ਗਈ। ਪੁਰਾਣਕ ਇਤਿਹਾਸ। ਇੱਕ ਸ਼ਿਕਾਰੀ ਨੇ ਉਹ ਮੱਛੀ ਪਕੜੀ, ਮੱਛੀ ਨੂੰ ਚੀਰਿਆ ਕਟਿਆ, ਵਿੱਚੋਂ ਲੋਹੇ ਦਾ ਟਿਕੜਾ ਟੁਕੜਾ ਨਿਕਲਿਆ, ਉਹਨੇ ਆਪਣੇ ਤੀਰ ਨਾਲ ਜੋੜ ਲਿਆ। ਇੱਕ ਦਿਨ ਇਹੀ ਨੌਜਵਾਨ ਮੁੰਡੇ ਸ਼ਰਾਬ ਪੀ ਕੇ, ਜੈਸੇ ਨੌਜਵਾਨਾਂ ਦੀ ਖਰਮਸਤੀ ਹੁੰਦੀ ਹੈ, ਜਦ ਪੀ ਲਈ ਔਰ ਸਾਰਿਆਂ ਨੇ ਪੀ ਲਈ, ਹੋਸ਼ ਗਵਾ ਲਏ, ਵਾਦ ਵਿਵਾਦ ਸ਼ੁਰੂ ਹੋ ਗਿਆ, ਲੜਾਈ ਸ਼ੁਰੂ ਹੋ ਗਈ। ਉਹ ਜਿਹੜਾ ਰਗੜਿਆ ਹੋਇਆ ਹਿੱਸਾ ਸੀ ਬਾਟੀ ਦਾ, ਜਮਨਾ ਦਾ ਬਹਾਵ ਇੱਕ ਪਾਸੇ ਹੋਇਆ, ਬਰਸਾਤਾਂ ਚ ਹੜ੍ਹ ਆਉਂਦਾ ਹੈ, ਅੱਗੇ ਪਿੱਛੇ ਛੋਟੇ ਰੁੱਖ, ਉਸੇ ਬਾਟੀ ਦੇ ਬੁਰਾਦੇ ਤੋਂ ਸਰਕੰਡਾ ਪੈਦਾ ਹੋਇਆ। ਪੁੱਟ ਪੁੱਟ ਕੇ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕੀਤਾ, ਸਾਰੇ ਹੀ ਖਤਮ ਹੋਏ। ਇਸੇ ਤਰੀਕੇ ਬਚ ਗਏ ਸਿਰਫ ਸ੍ਰੀ ਕ੍ਰਿਸ਼ਨ। ਬੱਧਕ ਆਇਆ ਭਾਲ ਦਾ, ਮਿਰਗੇ ਜਾਣ ਲੈ ਲੈ ਬਾਣ ਮਾਰੇ। ਜਾਏ ਸੁਤਾ ਪ੍ਰਭਾਸ ਵਿੱਚ, ਗੋਡੇ ਉੱਪਰ ਪੈਰ ਪਸਾਰੇ। ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਜਮਕੇ ਵਾਂਗੋਂ ਜ਼ਾਰੇ। ਚਰਨਾਂ ਦੇ ਵਿੱਚ ਪਦਮ ਸੀ। ਸ਼ਾਮ ਦਾ ਸਮਾਂ, ਕੁਲ ਨਾਸ ਸਾਰੀ ਹੋ ਗਈ ਤੇ ਸੋਚੀ ਪਏ ਹੋਏ ਗੋਡੇ ਦੇ ਉੱਤੇ ਗੋਡਾ ਰੱਖ ਕੇ ਇੱਕ ਦਰਖਤ ਦੇ ਥੱਲੇ ਲੇਟ ਗਏ। ਦੂਰੋਂ ਸ਼ਿਕਾਰੀ ਚਰਨ ਨੂੰ ਵੇਖਦਾ, ਉਹਦੇ ਚ ਪਦਮ ਨੂੰ ਵੇਖਦਾ, ਉਹਨੂੰ ਭੁਲੇਖਾ ਲੱਗ ਗਿਆ ਸ਼ਾਇਦ ਹਿਰਨ ਦੀ ਅੱਖ। ਉਹ ਜਿਹੜਾ ਲੋਹੇ ਦਾ ਟੁਕੜਾ ਬਾਟੀ ਚੋਂ ਬਚਿਆ ਸੀ, ਉਹਨੇ ਤੀਰ ਨੂੰ ਲਾਇਆ।
ਉਹਨੇ ਖਿੱਚ ਕੇ ਤੀਰ ਉਸ ਅੱਖ ਦਾ ਨਿਸ਼ਾਨਾ ਬਣਾਇਆ। ਅੱਖ ਤੇ ਹੈ ਨਹੀਂ ਸੀ, ਸ੍ਰੀ ਕ੍ਰਿਸ਼ਨ ਦਾ ਪੈਰ ਸੀ। ਇਹ ਤੀਰ ਪੈਰ ਨੂੰ ਵਿੰਨ ਕੇ ਛਾਤੀ 'ਚ ਲੱਗਿਆ। ਇਸੇ ਨਾਲ ਸ੍ਰੀ ਕ੍ਰਿਸ਼ਨ ਦਾ ਅੰਤ ਹੋਇਆ, ਦੁਰਵਾਸ਼ਾ ਦਾ ਸਰਾਪ ਪੂਰਾ ਹੋਇਆ। ਨਾਮਦੇਵ ਇੱਥੇ ਕਹਿੰਦੇ ਖਰਮਸਤੀਆਂ ਦੇ ਕਾਰਨ ਕਰਕੇ, ਜਵਾਨੀ ਦੇ ਜੋਸ਼ ਦੇ ਕਾਰਨ ਕਰਕੇ, ਧਨ ਦਾ ਮਾਣ, ਫਿਰ ਜਵਾਨੀ ਦਾ ਮਾਣ ਤੇ ਫਿਰ ਦੇਹੀ ਦਾ ਮਾਣ। ਇਹਨਾਂ ਨੇ ਇੱਕ ਰਿਸ਼ੀ ਨਾਲ ਮਜ਼ਾਕ ਕੀਤਾ, ਹੋਇਆ ਕਿ ਆਪਣੇ ਕੁਲ ਨਾਸ ਕਰਵਾ।
ਹਾਂਜੀ, ਸੁਣ ਲਈ ਸਾਰੀ ਵੀਡੀਓ ਐਂਡ ਤੱਕ। ਇਸ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਸਾਧੂ ਸੰਤ ਦਾ ਮਜ਼ਾਕ ਨਾ ਬਣਾਓ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਚਾਹੇ ਕਿਸੇ ਵੀ ਮਜ਼ਹਬ ਦਾ ਹੋਵੇ। ਤੇ ਕਿਉਂਕਿ ਸੰਤ ਕਿਸੇ ਧਰਮ ਮਜ਼ਹਬ ਦੇ ਨਹੀਂ ਹੁੰਦੇ, ਉਹ ਪਰਮਾਤਮਾ ਨਾਲ ਜੁੜੀਆਂ ਹੋਈਆਂ ਆਤਮਾਵਾਂ, ਰੂਹਾਂ ਹੁੰਦੀਆਂ ਨੇ ਤੇ ਉਹਨਾਂ ਨਾਲ ਮਜ਼ਾਕ ਨਹੀਂ, ਬਲਕਿ ਉਹਨਾਂ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਉਸ ਪਰਮਾਤਮਾ ਤੱਕ ਪਹੁੰਚਣ ਦੇ ਰਾਹ ਪੁੱਛਣੇ ਚਾਹੀਦੇ ਨੇ। ਮਜ਼ਾਕ ਕਰਨੇ ਤਾਂ ਉਹਨਾਂ ਨਾਲ ਮਹਿੰਗੇ ਪੈ ਜਾਂਦੇ ਹੁੰਦੇ, ਕਿਉਂਕਿ ਉਹਨਾਂ ਦਾ ਬੋਲਿਆ ਜਿਹੜਾ ਨਾ, ਉਹ ਸਹਿ ਸੁਭਾਅ ਬੋਲਿਆ ਉਹਨਾਂ ਦਾ ਪੂਰਾ ਹੋ ਜਾਂਦਾ ਹੈ। ਤੇ ਸਾਧੂ ਸੰਤਾਂ ਦੀ ਸੰਗਤ ਕਰਿਆ ਕਰੀਏ ਤਾਂ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਮਨਮੁਖਾਂ ਤੋਂ ਗੁਰਮੁਖ ਬਣੀ ਬਣ ਸਕੀਏ ਤੇ ਅਸੀਂ ਵੀ ਇੱਕ ਸਾਧੂ ਸਾਧੂ ਜਿਹੜਾ ਆ ਉਹ ਬਣ ਸਕੀਏ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।